ਇਹ ਕਿਸ ਤਰ੍ਹਾਂ ਲੱਗਦਾ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਉਹ ਜ਼ਿਆਦਾ ਢਿੱਲੀ ਹੋ ਗਈ ਹੈ ਵੀ ਲੋਕਾਂ ਨੂੰ ਆਪਣੇ ਹੱਥ 'ਚ ਕਮਾਂਡ ਲੈਣੀ ਪੈ ਰਹੀ ਹੈ, ਤੇ ਜਾਂ ਕੁਝ ਲੋਕ ਆਪਣੇ ਆਪ ਨੂੰ ਹਿਤੈਸ਼ੀ ਪੰਜਾਬ ਦਾ ਜ਼ਿਆਦਾ ਸਮਝਦੇ ਨੇ ਵੀ ਅਸੀਂ ਸਾਰਾ ਕੁਝ ਕਰ ਸਕਦੇ ਹਾਂ, police ਦੀ ਲੋੜ ਹੀ ਹੈ ਨਹੀਂ, ਸਰਕਾਰ ਦੀ ਲੋੜ ਹੈ ਨਹੀਂ? ਕੀ ਹੈ ਪੂਰਾ ਮਸਲਾ ਇਹ?
ਦੇਖੋ ਜੀ, ਪਹਿਲਾਂ ਤਾਂ ਮੈਂ ਜੇਕਰ ਪ੍ਰਵਿੰਦਰ ਝੋਟੇ ਨੇ ਆਪਦੀ ਕੋਈ ਕਮੇਟੀ ਬਣਾਈ ਹੈ ਨਸ਼ਾ ਖਿਲਾਫ, ਨਸ਼ੇ ਨੂੰ ਰੋਕਣ ਵਾਸਤੇ, ਜੇਕਰ ਕਮੇਟੀ ਬਣਾਈ ਹੈ ਉਹ ਐਸਐਸਪੀ ਦੇ ਨੌਲੇਜ ਤਾਂ ਬਿਲਕੁਲ ਹੋਊਗੀ।
ਜੀ, ਜੀ ਬਿਲਕੁਲ ਹੋਊਗੀ।
ਜੇਕਰ ਜੇਕਰ ਇਹਨਾਂ ਕੋਲ ਕੋਈ ਇਨਫੋਰਮੇਸ਼ਨ ਝੋਟੇ ਕੋਲੇ ਆ ਗਈ, ਇਹਨਾਂ ਨੇ ਪਤਾ ਲੱਗ ਗਿਆ ਵੀ ਇੱਥੋਂ ਅੱਜ ਕੈਪਸੂਲ ਲਾਉਣੇ, ਤੇ ਇਹਦਾ ਫਰਜ਼ ਬਣਦਾ ਹੈ ਐਸਐਸਪੀ ਨਾਲ ਗੱਲ ਕਰਨਾ, ਸਿੱਧਾ ਜਾ ਕੇ ਐਸਪੀ ਹੈੱਡਕੁਆਟਰ ਨਾਲ ਗੱਲ ਕਰੇ, ਐਸਪੀ ਡੀ ਨਾਲ ਗੱਲ ਕਰੇ, ਡੀਐਸਪੀ ਨਾਲ ਗੱਲ ਕਰੇ।
ਹੂੰ
ਜੇਕਰ ਉਹ ਇਹਨਾਂ ਦੀ ਕੋਈ ਗੱਲ ਸੁਣਦੇ ਨਹੀਂ ਤਾਂ ਫਿਰ ਇਹਨਾਂ ਨੂੰ ਇਹੋ ਜਿਹਾ ਇਹੋ ਜਿਹਾ ਕੰਮ ਕਰਨਾ ਚਾਹੀਦਾ। ਹੁਣ ਪਹਿਲੀ ਵੀਡੀਓ ਦੇ ਵਿੱਚ ਕੈਪਸੂਲ ਮੇਰਾ ਖਿਆਲ ਘੱਟ ਤੋਂ ਘੱਟ ਵੀ ਉਹ ਹਜ਼ਾਰ ਪੰਦਰਾਂ ਸੌ ਜ਼ਿਆਦਾ ਹੀ ਹੋਊਗਾ, ਮੇਰਾ ਕੈਪਸੂਲਾਂ ਦੇ ਪੱਕੇ ਖਿਲਾਰੇ ਪਏ
ਜੀ। ਹਾਂ,
ਉਦੋਂ ਵੀ ਇਹ ਜੇਕਰ ਇਹਨਾਂ ਨੂੰ ਪੱਕੀ ਇਨਫੋਰਮੇਸ਼ਨ ਸੀ, ਇਹ ਜਿਹੜੇ ਫੜਦੇ ਸੀ ਤਾਂ ਫਿਰ police ਨੂੰ ਨਾਲ ਲੈ ਲੈਣੇ,
ਹੂੰ
ਫਿਰ ਆਪਦੇ ਹੱਥ 'ਚ ਕਾਨੂੰਨ ਕਿਉਂ ਲੈ ਰਹੇ ਆ? ਮਤਲਬ ਜਾਣਬੁੱਝ ਕੇ ਲੈ ਰਹੇ ਫਿਰ ਇਹ।
ਨਹੀਂ ਚੌਧਰੀ ਸਾਹਿਬ, ਲੱਗਦਾ ਕਿਤੇ ਨਾ ਕਿਤੇ ਵੀ police ਤੇ ਭਰੋਸਾ ਹੈ ਨਹੀਂ, ਡਰੱਗ ਡਿਪਾਰਟਮੈਂਟ ਤੇ ਭਰੋਸਾ ਹੈ ਨਹੀਂ। ਇਹ ਜੇ ਕਹਿੰਦੇ ਅਸੀਂ ਕਾਲ ਕਰਦੇ ਆ ਤਾਂ ਅਧਿਕਾਰੀ ਪਹਿਲੇ ਦੱਸ ਦਿੰਦੇ ਆ ਉਹਨਾਂ ਨੂੰ, ਇਹ ਵੀ ਤਾਂ ਵੱਡੀ ਗੱਲ ਹੈ।
ਇਸ ਤਰ੍ਹਾਂ ਹੈ ਜੀ, ਜ਼ਰੂਰੀ ਤਾਂ ਨਹੀਂ ਕਿ ਵੀ ਸਾਰੀ ਗੱਲ ਹੀ ਤੁਸੀਂ ਦੱਸਣੀ ਹੈ ਕਿਸੇ police ਅਫਸਰ ਨੂੰ ਵੀ ਆਹ ਫਲਾਣੇ ਫਲਾਣੇ ਬੰਦੇ ਆਉਂਦੇ ਆ।
ਹੂੰ
police ਦੇ ਦੋ ਮੁਲਾਜ਼ਮ ਲਓ, ਐਸਐਸਪੀ ਨੂੰ ਕਹੋ ਜੀ ਅਸੀਂ ਤੁਹਾਨੂੰ ਕੋਈ ਗੱਲ ਨਹੀਂ ਦੱਸਣੀ, ਸਾਨੂੰ ਮੁਲਾਜ਼ਮ ਦਿਓ, ਅਸੀਂ ਬਰਾਮਦਗੀ ਕਰਾ ਕੇ ਲਿਆਉਣੀ, ਅਸੀਂ ਨਾਲ ਜਾਣਾ।
ਹੂੰ
ਠੀਕ ਹੈ, ਇਹ ਤਾਂ ਇਹਨਾਂ ਦਾ ਬਹਾਨਾ ਹੈ।
ਜੀ। ਜਿਹੜੀ ਇਹ ਵੀਡੀਓ ਦੇ ਵਿੱਚ ਕੈਪਸੂਲ ਦਿਖਾ ਰਹੇ ਨੇ, ਉੱਥੇ ਮੈਨੂੰ ਲੱਗਦਾ ਕਿਸੇ ਅਧਿਕਾਰੀ ਨੂੰ ਤਾਂ ਫੋਨ ਨਹੀਂ ਲਾਇਆ ਲਾਈਵ ਦੇ ਵਿੱਚ ਵੀ ਆਓ ਜੀ ਅਸੀਂ ਸਮਾਨ ਫੜ ਲਿਆ।
ਇਹ ਜ਼ਰੂਰੀ ਹੈ ਜੀ, ਕਿਉਂਕਿ ਜੇ ਹੁਣ ਆਪਣੇ ਤੇ ਵੇਖੋ, ਆਪਾਂ ਵੀਡੀਓ ਕਰਦੇ ਕੋਈ ਨਾ ਕੋਈ ਲਾਈਵ ਦੇ ਉੱਤੇ ਕਿਤੇ ਨਾ ਕਿਤੇ ਜਾਂਦੇ ਆ ਨਾ, ਤਾਂ ਮੈਂ ਉੱਥੇ ਆਫੀਸਰ ਨੂੰ ਲਾਈਨ ਤੇ ਲੈ ਕੇ ਗੱਲ ਕਰਦਾ ਹੁੰਦਾ, ਮੈਂ ਆਨ ਕਰਕੇ ਵੀ ਅਗਲੇ ਨੂੰ ਪਤਾ ਲੱਗੇ ਆਫੀਸਰ ਕੀ ਬੋਲਦਾ ਸਾਰੇ ਅਫਸਰਾਂ ਦੇ ਨੰਬਰ ਹੈਗੇ ਆ, ਜੇ ਫੜ ਲਏ ਤਾਂ ਲਾਈਨ ਤੇ ਲੈ ਲਓ, ਡੀਐਸਪੀ ਨੂੰ ਲੈ ਲਓ, ਐਸਪੀ ਨੂੰ, ਨਾਲੇ ਲੋਕਾਂ ਦੀ ਪਬਲਿਕ 'ਚ ਵੀ ਪਤਾ ਲੱਗ ਜੇ ਵੀ ਅਫਸਰ ਦਾ ਰਿਸਪੌਂਸ ਦਿੰਦੇ ਆ ਕਿ ਨਹੀਂ ਦਿੰਦੇ।
ਹੂੰ ਜੀ। ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਇਦਾਂ ਦੀ ਸਥਿਤੀ ਜੇ ਕਿਤੇ ਪੈਦਾ ਹੋ ਗਈ, ਜੇ ਆਪਸ ਵਿੱਚ ਝਗੜਨ ਲੱਗੇ ਨੇ, ਉਹ ਉਹਨੇ ਕੁਝ ਸੱਟਾਂ ਵੱਜ ਜਾਣ ਜਾਂ ਉਹਦੇ ਦੂਜਿਆਂ ਦੇ ਕੋਈ ਵੱਜ ਜਾਣ, ਤਾਂ ਫਿਰ ਇਹ ਧਰਨੇ ਪ੍ਰਦਰਸ਼ਨਾਂ ਤੇ ਗੱਲ ਪਹੁੰਚ ਜੂਗੀ।
ਧਰਨੇ ਪ੍ਰਦਰਸ਼ਨਾਂ ਤੇ ਤਾਂ ਵੱਖਰੀ ਗੱਲ ਨਹੀਂ, ਧਰਨੇ ਪ੍ਰਦਰਸ਼ਨਾਂ ਤੇ ਜਿਹੜੇ ਉਹਨਾਂ ਨੇ ਕਰਨੇ ਕਰਨੇ ਆ, ਜਦੋਂ ਫੜ ਕੇ ਅੰਦਰ ਦੇ ਤੇ ਤਰੀ ਵਾਲੀ ਦਾਲ ਪੀਣੀ ਬੜੀ ਔਖੀ ਹੈ ਮਕਬੂਲ ਜੀ, ਤੁਹਾਨੂੰ ਪਤਾ ਹੀ ਹੈ।
ਹੂੰ
ਜੇਲ੍ਹ ਦੇ ਵਿੱਚ ਦਾਲ ਪੀਣੀ, ਅੱਗੇ ਵੇਖ ਕਿਵੇਂ ਜਦੋਂ ਪਰਮਿੰਦਰ ਝੋਟੇ ਨੂੰ ਭੇਜਿਆ ਜੇਲ੍ਹ ਦੇ ਵਿੱਚ, ਕਿਵੇਂ ਰੌਲਾ ਪੈਂਦਾ ਰਿਹਾ, ਕਿਵੇਂ ਧਰਨੇ ਲੱਗਦੇ ਰਹੇ ਤੇ ਕਿਵੇਂ ਪੋਲਿਟਿਕਸ ਹੁੰਦੀਆਂ ਰਹੀਆਂ ਇਸੇ ਧਰਨੇ ਤੇ।
ਹੂੰ
ਮੈਂ ਬੋਲ ਕੇ ਵੀ ਆਇਆ ਸੀ।
ਇੱਕ ਗੱਲ ਹੋਰ ਆਪਾਂ ਗੱਲ ਕਰਨ ਵਾਲੀ ਹੈ, ਫੋਰਸ ਹੈ ਕਿੰਨੀ ਕੁ ਹੈ ਸਾਡੇ ਪੰਜਾਬ ਦੇ ਵਿੱਚ? ਇੱਕ ਇੱਕ ਪਿੰਡ ਦੇ ਮਗਰ ਇੱਕ ਸਿਪਾਹੀ ਵੀ ਨਹੀਂ ਆਉਂਦਾ ਹੈਗਾ, ਇੰਨੀ ਘੱਟ ਫੋਰਸ ਹੈ।
ਦੇਖੋ ਜੀ, ਇਹ ਫੋਰਸ ਬਾਰੇ ਗੱਲ ਕਰ ਲੈਂਦੇ ਹਾਂ ਹੁਣ, ਆਜੋ ਆਪਾਂ। ਮਕਬੂਲ ਜੀ, ਮੈਂ ਕਲੀਅਰ ਕਰੂੰਗਾ।
ਹਾਂ, ਫੋਰਸ ਤਾਂ ਸਾਡੀ ਸਾਡੇ ਸਿਕਿਉਰਟੀਆਂ ਦੇ ਵਿੱਚ ਲੱਗੀ ਹੋਈ ਹੈ। ਸਾਡੀ ਸੁਰੱਖਿਆ, ਆਮ ਜਨਤਾ ਦੀ ਸੁਰੱਖਿਆ ਕਿੱਥੋਂ ਕਰੂਗੀ ਪੁਲਿਸ?
ਬਿਲਕੁਲ ਜੀ, ਫੋਰਸ ਬਹੁਤ ਮਕਬੂਲ ਜੀ ਫੋਰ
ਪਰ ਨਾ ਉਹਨਾਂ ਕੋਲੇ ਪੂਰੇ ਯੰਤਰ ਪੂਰੇ ਨੇ, ਨਾ ਗੱਡੀਆਂ ਪੂਰੀਆਂ ਨੇ, ਨਾ ਖਰਚਾ ਮਿਲਦਾ। ਪੁਲਿਸ ਕਿੱਥੇ ਕਿੱਥੇ ਖੜੂਗੀ ਜਾ ਕੇ?
ਨਹੀਂ ਮਕਬੂਲ ਜੀ, ਹੁਣ ਤੁਸੀਂ ਆਪਾਂ ਫੋਰਸ ਤੇ ਲੈ ਲੈਂਦੇ ਆ ਗੱਲ।
ਹੂੰ
ਐਸਐਸਪੀ ਬਠਿੰਡਾ ਲੱਗੇ ਨਾ ਸਰਦਾਰ ਹਰਮਨਵੀਰ ਸਿੰਘ ਗਿੱਲ, ਉਹਨਾਂ ਨੇ ਫੋਰਸ ਕਿੱਥੋਂ ਕੱਢੀ ਹੈ?
ਜੀ, ਪਰ ਕਿਤੇ ਨਾ ਕਿਤੇ ਪੁਲਿਸ ਨੂੰ ਕਿੰਨੀ ਕੁ ਬੇਆਰਾਮੀ ਹੁੰਦੀ ਹੋਣੀ, ਇਹ ਵੀ ਸੋਚ ਕੇ ਦੇਖੋ ਨਾ ਜੀ।
ਦੇਖੋ ਜੀ, ਬਠਿੰਡੇ ਜ਼ਿਲ੍ਹੇ ਦੇ ਵਿੱਚ ਅਠਾਰਾਂ ਘੰਟੇ ਡਿਊਟੀ ਪੈ ਰਹੀ ਹੈ।
ਤੇ ਫਿਰ ਫਿਰ ਦੇਖੋ, ਫਿਰ ਉਹਨਾਂ ਦੀ ਮਾਨਸਿਕ ਸਥਿਤੀ ਖਰਾਬ ਨਹੀਂ ਹੋਊਗੀ?
ਤੇ ਫਿਰ ਜ਼ਿਲ੍ਹਾ ਵੀ ਫਿਰ
ਪਰਿਵਾਰਾਂ 'ਚ ਉਹਨਾਂ ਨੇ ਨਹੀਂ ਜਾਣਾ
ਨਹੀਂ ਜਾਣਾ ਜ਼ਰੂਰ ਹੈ ਜੀ, ਪਰ ਚੌਵੀ ਘੰਟੇ ਦੇ ਮੁਲਾਜ਼ਮ ਹੈ। ਉਹਨਾਂ ਨੇ ਇੱਕ ਗੱਲ ਇੱਕ ਗੱਲ ਕਲੀਅਰ ਐਸਐਸਪੀ ਬਠਿੰਡਾ ਨੇ ਕੀਤੀ ਹੈ ਵੀ ਨਾਕੇ ਦੇ ਉੱਤੇ ਹਰੇਕ ਚੀਜ਼ ਪਹੁੰਚੂਗੀ, ਦੁੱਧ ਵੀ ਪਹੁੰਚੂਗਾ ਤੇ ਰਾਤ ਨੂੰ, ਪਰ ਮੈਂ ਸਥਿਤੀ ਖਰਾਬ ਨਹੀਂ ਹੋਣ ਦੇਣੀ ਬਠਿੰਡੇ ਜ਼ਿਲ੍ਹੇ ਦੀ।
ਜੀ। ਹਾਂ।
ਤੇ ਜਾ ਕੇ ਦੇਖੋ, ਜਿਸ ਦਿਨ ਹਰਮਨਵੀਰ ਸਿੰਘ ਗਿੱਲ ਲੱਗੇ ਆ, ਉਸ ਦਿਨ ਦੀ ਕੋਈ ਉੱਥੇ ਵਾਰਦਾਤ ਨਹੀਂ ਹੋਈ, ਕੋਈ ਮੈਨੂੰ ਕਿਸੇ ਦੀ ਬਰਾਮਦਗੀ ਦੀਆਂ ਬਰਾਮਦਗੀਆਂ ਜ਼ਰੂਰ ਕਰ ਰਹੇ ਆ, ਚਰਚਾ ਵੀ ਹੋ ਰਹੀ ਹੈ, ਪਰ ਐਸਐਸਪੀ ਦੇ ਕੰਮ ਹੁੰਦਾ ਵੀ ਫੋਰਸ ਕੱਢਣੀ ਕਿੱਥੋਂ ਆ।
ਹੂੰ ਹੂੰ ਹੂੰ
ਕਹਿੰਦੇ ਨਾ ਬਠਿੰਡੇ ਜ਼ਿਲ੍ਹੇ 'ਚ ਫੋਰਸ ਹੈ ਨਹੀਂ ਸੀ, ਅੱਜ ਕਿਵੇਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੱਲੇ ਕੱਲੇ ਚੌਕ ਦੇ ਵਿੱਚ ਪੰਜ ਪੰਜ ਮੁਲਾਜ਼ਮ ਖੜੇ ਆ।
ਹੂੰ ਜੀ।
ਇਹ ਐਸਐਸਪੀ ਦੇ ਲੈਵਲ ਦੀ ਕੰਮ ਹੁੰਦੀ ਹੈ ਵੀ ਜਿਹੜੇ ਕੋਈ ਪ੍ਰਾਈਵੇਟ ਕਰਮ ਪ੍ਰਾਈਵੇਟ ਬੰਦਿਆਂ ਨੂੰ ਤੁਸੀਂ ਗਨਮੈਨ ਦਿੱਤੇ ਆ, ਬੇਫਜ਼ੂਲ ਗਨਮੈਨ ਦਿੱਤੇ ਆ, ਕੋਈ ਸਿਕਿਉਰਟੀਆਂ ਦਿੱਤੀਆਂ, ਕੋਈ ਜੱਜਾਂ ਨੂੰ ਦਸ ਦਸ ਗਨਮੈਨ ਪੰਜ ਪੰਜ ਲਈ ਫਿਰਦੇ ਆ, ਉਹਦੇ ਚ ਦੋ ਦੋ ਲੈ ਲਓ ਸਿਕਿਉਰਿਟੀ।
ਹਾਂ ਹਾਂ ਹਾਂ।
ਇਹ ਇਹ ਨਹੀਂ ਕਹਿ ਸਕਦੇ ਪੁਲਿਸ ਹੈ ਨਹੀਂ, ਪੁਲਿਸ ਬਹੁਤ ਹੈਗੀ ਹੈ, ਪਰ ਕੰਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ, ਜਿਵੇਂ ਬਠਿੰਡੇ ਵਾਲੇ ਐਸਐਸਪੀ ਸਾਹਿਬ ਕਰੀ ਜਾਂਦੇ ਆ। ਟਕਾ ਤਾਂ ਨਾ ਜ਼ਿਲ੍ਹਾ ਜੀ।
ਚੌਧਰੀ ਸਾਹਿਬ, ਮਿਸਯੂਜ ਹੁੰਦਾ ਫੋਰਸ ਦਾ। ਤੁਸੀਂ ਜਿੱਦਾਂ ਕੀਤੀ ਆ, ਉਹ ਤਾਂ ਧਾਕੜ ਅਫਸਰ ਹੈ ਜਿਹਨੇ ਖਲ ਖੁੰਝਿਆਂ ਦੇ ਵਿੱਚ ਜਿਹੜੇ ਨਜਾਇਜ਼ ਤੌਰ ਤੇ ਅਧਿਕਾਰੀਆਂ ਦੇ ਨਾਲ ਮੁਲਾਜ਼ਮ ਚੱਲ ਰਹੇ ਸੀ, ਉਹ ਵਾਪਸ ਬੁਲਾ ਕੇ ਜ਼ਿਲ੍ਹੇ ਦੀ ਸੁਰੱਖਿਆ ਚਲਾਤੇ, ਲੋਕਾਂ ਦੀ ਸੁਰੱਖਿਆ ਚਲਾਤੇ। ਪਰ ਬਾਕੀ ਜ਼ਿਲ੍ਹਿਆਂ ਦਾ ਵੀ ਤਾਂ ਇਦਾਂ ਦਾ ਹੀ ਹੋਣਾ ਚਾਹੀਦਾ ਨਾ। ਜੇ ਅੱਜ ਜਿਹੜੇ ਥਾਣੇ ਦੇ ਵਿੱਚ ਸੌ ਤੋਂ ਉੱਪਰ ਮੁਲਾਜ਼ਮ ਸੀ, ਅੱਜ ਉੱਥੇ ਤੀਹ ਮੁਲਾਜ਼ਮ ਵੀ ਹੈ ਨਹੀਂ।
ਅਸਲ ਪਤਾ ਕੀ ਗੱਲ ਹੈ ਜੀ, ਫੋਰਸ ਤਾਂ ਹੈਗੀ ਹੈ, ਪਰ ਫੋਰਸ ਵਰਤਣ ਦਾ ਵੀ ਤਰੀਕਾ ਹੋਣਾ ਚਾਹੀਦਾ ਨਾ ਅਫਸਰ ਨੂੰ ਵੀ ਫੋਰਸ ਨੂੰ ਕੰਮ ਕਿਵੇਂ ਲੈਣਾ ਵਾ, ਉਹਨੂੰ ਵੈਲਫੇਅਰ ਵੀ ਚਾਹੀਦਾ।
ਹੂੰ ਨਹੀਂ, ਉਹਨਾਂ ਦੇ ਉੱਪਰ ਤਾਂ ਸਾਡੀ ਪੋਲੀਟੀਕਲ ਪਾਰਟੀਆਂ ਬੈਠੀਆਂ ਨੇ ਨਾ, ਉਹ ਪੋਲੀਟੀਕਲ ਪਾਰਟੀ ਹੀ police ਨੂੰ ਸਹੀ ਤਰੀਕੇ ਨਾਲ ਚੱਲਣ ਨਹੀਂ ਦਿੰਦੀਆਂ।
ਤੇ ਫਿਰ ਬਠਿੰਡੇ ਵਾਲੇ ਐਸਐਸਪੀ ਸਾਹਿਬ ਵੀ ਚੱਲ ਹੀ ਰਹੇ ਆ ਜੀ।
ਤਾਂ ਫਿਰ ਮੈਂ ਤਾਂ ਕਹਿੰਦਾ ਹਰ ਇੱਕ ਪੂਰੇ ਪੰਜਾਬ ਦੇ ਵਿੱਚ ਹੈਲਥ ਅਫਸਰ ਹੈ, ਉਹ ਇਕੱਲੇ ਹੀ ਧਾਕੜ ਅਫਸਰ ਦੇ ਨਾਂ ਤੇ ਜਾਣਿਆ ਜਾਂਦਾ ਹੁਸ਼ਿਆਰਪੁਰ ਚ। ਉਹਨੇ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਨਕਲਾ ਦੁੱਧ, ਨਕਲੀ ਪਨੀਰ ਸਾਰੇ ਤੇ ਰੇਡ ਨਾ ਕੀਤੀ ਹੋਵੇ। ਬਾਕੀ ਸਾਰੇ ਜ਼ਿਲ੍ਹਿਆਂ ਦੇ ਅਧਿਕਾਰੀ ਸੁੱਤੇ ਪਏ ਨੇ। ਇਸੇ ਤਰ੍ਹਾਂ ਹਰਮਨਵੀਰ ਗਿੱਲ ਹੈ, ਉਹ ਹਰਮਨਵੀਰ ਗਿੱਲ ਆਪਣੀ ਚਲਾ ਰਿਹਾ ਤਰੀਕੇ ਦੇ ਨਾਲ ਫੋਰਸ ਨੂੰ ਚਲਾ ਰਿਹਾ, ਬਾਕੀਆਂ ਨੂੰ ਵੀ ਜਾਗਣਾ ਪਊਗਾ ਨਾ।
ਦੇਖੋ ਜੀ ਮਕਬੂਲ ਜੀ, police ਨੂੰ ਵੈਲਫੇਅਰ ਚਾਹੀਦਾ ਨਾਲ, ਜੇਕਰ ਡਿਊਟੀ ਲੈ ਰਹੇ ਆ ਨਾ ਅਠਾਰਾਂ ਅਠਾਰਾਂ ਘੰਟੇ, ਉਹ ਵੈਲਫੇਅਰ ਵੀ ਦੇ ਰਹੇ ਆ ਨਾਲ,
ਹਾਂ ਹਾਂ
ਨਗਦ ਨਾ ਨਗਦ ਨਾ ਵੀ ਦਿੰਦੇ ਆ ਉਹ। ਜੇਕਰ ਨਾਕੇ ਤੇ ਕੋਈ ਨਾਕੇ ਤੇ ਜਾਵੜੇ ਨਾ, ਤੇ ਜੇਕਰ ਪੂਰਾ ਨਾਕਾ ਅਲਰਟ ਹੈ ਤੇ ਉੱਥੇ ਉਹਨਾਂ ਨੇ ਵੇਖਣਾ ਨਹੀਂ, ਜੇ ਪੰਜਾਹ ਹਜ਼ਾਰ ਤਾਂ ਪੰਜਾਹ ਹਜ਼ਾਰ ਹੀ ਦੇ ਆਉਣਾ, ਤਾਂ police ਚੱਲਦੀ ਹੈ।
ਹੂੰ ਹੂੰ
ਠੀਕ ਹੈ ਨਾ ਜੀ?
ਜੀ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਗੱਲਬਾਤ ਆਪਾਂ ਕਰੀਏ ਪੰਜਾਬ ਦੇ ਹਾਲਾਤਾਂ ਦੀ, ਤਾਂ ਕੱਲ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਮਾਨਸਾ ਤੋਂ ਇਹ ਵੀਡੀਓ ਦੱਸੀ ਜਾ ਰਹੀ ਹੈ। ਪਰਮਿੰਦਰ ਝੋਟਾ, ਪਰਮਿੰਦਰ ਝੋਟਾ ਜੋ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ, ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਨਸ਼ੇ ਨੂੰ ਰੋਕਥਾਮ ਦੇ ਲਈ ਇਹਨਾਂ ਨੇ ਇੱਕ ਕਮੇਟੀ ਬਣਾਈ ਹੋਈ ਹੈ। ਐਸੀਆਂ ਗੱਲਾਂ ਸਾਹਮਣੇ ਆਈਆਂ ਸੀ ਕਿ ਇਹਨੂੰ ਘਰੋਂ police ਨੇ ਫੜ ਕੇ ਜੇਲ੍ਹ 'ਚ ਵੀ ਡੱਕਿਆ ਸੀ, ਉਸ ਤੋਂ ਬਾਅਦ ਬਾਹਰ ਆ ਕੇ ਫਿਰ ਗਤੀਵਿਧੀਆਂ ਸ਼ੁਰੂ ਕੀਤੀਆਂ ਨੇ। ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸੇ ਦੇ ਨਾਲ ਹੱਥਾਪਾਈ ਹੋ ਰਹੀ ਹੈ। ਹੱਥਾਪਾਈ ਹੋਣ ਤੋਂ ਬਾਅਦ ਗਾਲਾਂ ਵੀ ਕੱਢੀਆਂ ਜਾ ਰਹੀਆਂ ਨੇ। ਪਰਮਿੰਦਰ ਝੋਟੇ ਦੇ ਕੁਝ ਬੰਦੇ ਗਾਲਾਂ ਕੱਢ ਰਹੇ ਨੇ, ਵੀਡੀਓ 'ਚ ਸੁਣਿਆ ਜਾ ਸਕਦੀਆਂ ਨੇ। ਅੱਗੇ ਉਹ ਕੌਣ ਲੋਕ ਨੇ, ਸ਼ਾਇਦ ਕੋਈ ਕੈਪਸੂਲ ਵੇਚਣ ਵਾਲੇ ਲੱਗਦੇ ਆ। police ਵੀ ਆਉਂਦੀ ਆ, police ਜਦੋਂ ਉਹਨਾਂ ਨੂੰ ਚੱਕ ਕੇ ਲਿਜਾਂਦੀ ਆ, ਫਿਰ ਵੀ ਹੱਲੇ ਕਰ ਕਰਕੇ ਪਰਮਿੰਦਰ ਝੋਟੇ ਦੀ ਟੀਮ ਉਹਨਾਂ ਤੇ ਪੈਂਦੀ ਹੈ। ਪੂਰੇ ਮਸਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਬੇਬਾਕ ਗੱਲਬਾਤ ਕਰਨ ਵਾਲੇ ਚੌਧਰੀ ਕਿਸ਼ਨ ਲਾਲ ਜੁੜੇ ਨੇ। ਚੌਧਰੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਮਕਬੂਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ, ਜੈ ਸਰਦਾਰ
ਜੀ। ਚੌਧਰੀ ਸਾਹਿਬ, ਵੀਡੀਓ ਵਾਇਰਲ ਹੋ ਰਹੀ ਹੈ, ਸਾਰੇ ਚੈਨਲਾਂ ਤੇ ਆਪਾਂ ਦੇਖ ਰਹੇ ਹਾਂ ਤੇ ਗੁੱਥਮ ਗੁੱਥੀ ਹੋ ਰਹੇ ਨੇ, ਗਾਲਾਂ ਵੀ ਕੱਢੀਆਂ ਜਾ ਰਹੀਆਂ ਨੇ। ਇਹ ਕਿਸ ਤਰ੍ਹਾਂ ਲੱਗਦਾ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਉਹ ਜ਼ਿਆਦਾ ਢਿੱਲੀ ਹੋ ਗਈ ਹੈ ਵੀ ਲੋਕਾਂ ਨੂੰ ਆਪਣੇ ਹੱਥ 'ਚ ਕਮਾਂਡ ਲੈਣੀ ਪੈ ਰਹੀ ਹੈ, ਤੇ ਜਾਂ ਕੁਝ ਲੋਕ ਆਪਣੇ ਆਪ ਨੂੰ ਹਿਤੈਸ਼ੀ ਪੰਜਾਬ ਦਾ ਜ਼ਿਆਦਾ ਸਮਝਦੇ ਨੇ ਵੀ ਅਸੀਂ ਸਾਰਾ ਕੁਝ ਕਰ ਸਕਦੇ ਹਾਂ, police ਦੀ ਲੋੜ ਹੀ ਹੈ ਨਹੀਂ, ਸਰਕਾਰ ਦੀ ਲੋੜ ਹੈ ਨਹੀਂ? ਕੀ ਹੈ ਪੂਰਾ ਮਸਲਾ ਇਹ?
ਦੇਖੋ ਜੀ, ਪਹਿਲਾਂ ਤਾਂ ਮੈਂ ਜੇਕਰ ਪਰਮਿੰਦਰ ਝੋਟੇ ਨੇ ਆਪਦੀ ਕੋਈ ਕਮੇਟੀ ਬਣਾਈ ਹੈ ਨਸ਼ਾ ਖਿਲਾਫ, ਨਸ਼ੇ ਨੂੰ ਰੋਕਣ ਵਾਸਤੇ, ਜੇਕਰ ਕਮੇਟੀ ਬਣਾਈ ਹੈ, ਉਹ ਐਸਐਸਪੀ ਦੇ ਨੌਲੇਜ ਤਾਂ ਬਿਲਕੁਲ ਹੋਊਗੀ।
ਜੀ ਜੀ ਬਿਲਕੁਲ ਹੋਊਗੀ।
ਜੇਕਰ ਜੇਕਰ ਇਹਨਾਂ ਕੋਲ ਕੋਈ ਇਨਫੋਰਮੇਸ਼ਨ ਝੋਟੇ ਕੋਲੇ ਆ ਗਈ, ਇਹਨਾਂ ਨੇ ਪਤਾ ਲੱਗ ਗਿਆ ਵੀ ਇੱਥੋਂ ਅੱਜ ਕੈਪਸੂਲ ਆਉਣੇ, ਤੇ ਇਹਦਾ ਫਰਜ਼ ਬਣਦਾ ਐਸਐਸਪੀ ਨਾਲ ਗੱਲ ਕਰਦਾ, ਸਿੱਧਾ ਜਾ ਕੇ ਐਸਪੀ ਹੈੱਡਕੁਆਟਰ ਨਾਲ ਗੱਲ ਕਰੇ, ਐਸਪੀ ਡੀ ਨਾਲ ਗੱਲ ਕਰੇ, ਡੀਐਸਪੀ ਨਾਲ ਗੱਲ ਕਰੇ।
ਹੂੰ
ਜੇਕਰ ਉਹ ਇਹਨਾਂ ਦੀ ਕੋਈ ਗੱਲ ਸੁਣਦੇ ਨਹੀਂ ਤਾਂ ਫਿਰ ਇਹਨਾਂ ਨੂੰ ਇਹੋ ਜਿਹਾ ਇਹੋ ਜਿਹਾ ਕੰਮ ਕਰਨਾ ਚਾਹੀਦਾ। ਹੁਣ ਪਹਿਲੀ ਵੀਡੀਓ ਦੇ ਵਿੱਚ ਕੈਪਸੂਲ ਮੇਰਾ ਖਿਆਲ ਘੱਟ ਤੋਂ ਘੱਟ ਵੀ ਉਹ ਹਜ਼ਾਰ ਪੰਦਰਾਂ ਸੌ ਜ਼ਿਆਦਾ ਹੀ ਹੋਊਗਾ, ਮੇਰਾ ਕੈਪਸੂਲਾਂ ਦੇ ਪੱਕੇ ਖਿਲਾਰੇ ਪਏ।
ਜੀ ਹਾਂ।
ਉਦੋਂ ਵੀ ਇਹ ਜੇਕਰ ਇਹਨਾਂ ਨੂੰ ਪੱਕੀ ਇਨਫੋਰਮੇਸ਼ਨ ਸੀ, ਇਹ ਜਿਹੜੇ ਫੜਦੇ ਸੀ, ਤਾਂ ਫਿਰ ਪੁਲਿਸ ਨੂੰ ਨਾਲ ਲੈ ਲਵੇ।
ਹੂੰ
ਫਿਰ ਆਪਦੇ ਹੱਥ 'ਚ ਕਾਨੂੰਨ ਕਿਉਂ ਲੈ ਰਹੇ ਆ? ਮਤਲਬ ਜਾਣਬੁੱਝ ਕੇ ਲੈ ਰਹੇ ਫਿਰ ਇਹ।
ਨਹੀਂ ਚੌਧਰੀ ਸਾਹਿਬ, ਲੱਗਦਾ ਕਿਤੇ ਨਾ ਕਿਤੇ ਵੀ ਪੁਲਿਸ ਤੇ ਭਰੋਸਾ ਹੈ ਨਹੀਂ, ਡਰੱਗ ਡਿਪਾਰਟਮੈਂਟ ਤੇ ਭਰੋਸਾ ਹੈ ਨਹੀਂ। ਇਹ ਜੇ ਕਹਿੰਦੇ ਅਸੀਂ ਕਾਲ ਕਰਦੇ ਆ ਤਾਂ ਅਧਿਕਾਰੀ ਪਹਿਲੇ ਦੱਸ ਦਿੰਦੇ ਆ ਉਹਨਾਂ ਨੂੰ, ਇਹ ਵੀ ਤਾਂ ਵੱਡੀ ਗੱਲ ਹੈ।
ਇਸ ਤਰ੍ਹਾਂ ਹੈ ਜੀ, ਜ਼ਰੂਰੀ ਤਾਂ ਨਹੀਂ ਕਿ ਵੀ ਸਾਰੀ ਗੱਲ ਹੀ ਤੁਸੀਂ ਦੱਸਣੀ ਹੈ ਕਿਸੇ ਪੁਲਿਸ ਅਫਸਰ ਨੂੰ ਵੀ ਆਹ ਫਲਾਣੇ ਫਲਾਣੇ ਬੰਦੇ ਆਉਂਦੇ ਆ।
ਹੂੰ
ਪੁਲਿਸ ਦੇ ਦੋ ਮੁਲਾਜ਼ਮ ਲਓ, ਐਸਐਸਪੀ ਨੂੰ ਕਹੋ ਜੀ ਅਸੀਂ ਤੁਹਾਨੂੰ ਕੋਈ ਗੱਲ ਨਹੀਂ ਦੱਸਣੀ, ਸਾਨੂੰ ਮੁਲਾਜ਼ਮ ਦਿਓ, ਅਸੀਂ ਬਰਾਮਦਗੀ ਕਰਾ ਕੇ ਲਿਆਉਣੀ, ਅਸੀਂ ਨਾਲ ਜਾਣਾ।
ਹੂੰ
ਠੀਕ ਹੈ, ਇਹ ਤਾਂ ਇਹਨਾਂ ਦਾ ਬਹਾਨਾ ਹੈ।
ਜੇ ਜਿਹੜੀ ਇਹ ਵੀਡੀਓ ਦੇ ਵਿੱਚ ਕੈਪਸੂਲ ਦਿਖਾ ਰਹੇ ਨੇ, ਉੱਥੇ ਮੈਨੂੰ ਲੱਗਦਾ ਕਿਸੇ ਅਧਿਕਾਰੀ ਨੂੰ ਤਾਂ ਫੋਨ ਨਹੀਂ ਲਾਇਆ ਲਾਈਵ ਦੇ ਵਿੱਚ ਵੀ ਆਓ ਜੀ ਅਸੀਂ ਸਮਾਨ ਫੜ ਲਿਆ।
ਇਹ ਜ਼ਰੂਰੀ ਹੈ ਜੀ, ਕਿਉਂਕਿ ਜੇ ਹੁਣ ਆਪਣੇ ਦੇ ਵੇਖੋ, ਆਪਾਂ ਵੀਡੀਓ ਕਰਦੇ ਕੋਈ ਨਾ ਕੋਈ ਲਾਈਵ ਦੇ ਉੱਤੇ ਕਿਤੇ ਨਾ ਕਿਤੇ ਜਾਂਦੇ ਆ ਨਾ, ਤਾਂ ਮੈਂ ਉੱਥੇ ਆਫੀਸਰ ਨੂੰ ਲਾਈਨ ਤੇ ਲੈ ਕੇ ਗੱਲ ਕਰਦਾ ਹੁੰਦਾ, ਮੈਂ ਆਨ ਕਰਕੇ ਵੀ ਅਗਲੇ ਨੂੰ ਪਤਾ ਲੱਗੇ ਆਫੀਸਰ ਕੀ ਬੋਲਦਾ।
ਹੂੰ ਜੀ
ਸਾਰੇ ਅਫਸਰਾਂ ਦੇ ਨੰਬਰ ਹੈਗੇ ਆ, ਜੇ ਫੜ ਲਏ ਤਾਂ ਲਾਈਨ ਤੇ ਲੈ ਲਓ, ਡੀਐਸਪੀ ਨੂੰ ਲੈ ਲਓ, ਐਸਪੀ ਨੂੰ, ਨਾਲੇ ਲੋਕਾਂ ਦੀ ਪਬਲਿਕ 'ਚ ਵੀ ਪਤਾ ਲੱਗ ਜੇ ਵੀ ਅਫਸਰ ਦਾ ਰਿਸਪੌਂਸ ਦੇ ਕੇ ਨਹੀਂ ਦਿੰਦੇ।
ਹੂੰ ਮੈਂ ਤੁਸੀਂ ਕਹਿੰਦੇ ਹੋ ਵੀ ਜੇ ਜੇ ਮੌਕੇ ਤੇ ਨਹੀਂ ਤੁਸੀਂ ਪਹਿਲਾਂ ਦੱਸਿਆ, ਜਦੋਂ ਤੁਸੀਂ ਵੀਡੀਓ ਬਣਾ ਰਹੇ ਹੋ, ਵੀਡੀਓ ਦੇ ਥਰੂ ਉਸੇ ਟਾਈਮ ਅਧਿਕਾਰੀਆਂ ਨੂੰ, ਸੀਨੀਅਰ ਅਧਿਕਾਰੀਆਂ ਨੂੰ ਫੋਨ ਲਾ ਕੇ ਦੱਸੋ ਵੀ ਆਹ ਅਸੀਂ ਸਮਾਨ ਫੜ ਲਿਆ।
ਇਹ ਨਹੀਂ ਨਾ ਵੀ ਆਪਾਂ
ਜੇ ਫੇਰ ਵੀ ਪੁਲਿਸ ਨਹੀਂ ਪਹੁੰਚਦੀ, ਨਾਲੇ ਲੋਕਾਂ ਨੂੰ ਪਤਾ ਲੱਗ ਜਾਊਗਾ।
ਬਿਲਕੁਲ ਜੀ ਬਿਲਕੁਲ, ਜੇ ਜੇਕਰ ਹੁਣ ਇਹ ਚਲੋ ਇਹ ਬਹਾਨਾ ਮਾਰਨਗੇ ਵੀ ਅਫਸਰਾਂ ਨੇ ਫੋਨ ਨਹੀਂ ਚੱਕਿਆ, ਯਾਰ ਇਸ ਤਰ੍ਹਾਂ ਨਹੀਂ ਹੁੰਦਾ। ਸੌ ਨੰਬਰ ਤੇ ਕਾਲ ਕਰੋ ਸਿੱਧੀ, ਕੰਟਰੋਲ ਤੇ ਗੱਲ ਕਰੋ, ਕੰਟਰੋਲ ਆਪੇ ਗੱਲ ਕਰਾਉਣ ਨਾ ਕਰਾਉਣ। ਜਦੋਂ ਆਫੀਸਰ ਨੂੰ ਪਤਾ ਵੀ ਇਹਦੀ ਕਮੇਟੀ ਬਣੀ ਹੋਈ ਨਸ਼ਾ ਛਡਾਉਣ, ਫਿਰ ਉਹ ਕਿਵੇਂ ਸਾਥ ਨਾ ਦੇਣਗੇ?
ਹੂੰ ਜੀ ਫਿਰ ਇਹ ਤੁਹਾਨੂੰ ਇਹ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਪੰਜਾਬ ਦੀ ਛਵੀ ਹੈ ਜਿਹੜੀ ਇਸ ਤਰ੍ਹਾਂ ਯਾਰ ਬਹੁਤ ਧੁੰਮਲ ਹੁੰਦੀ ਜਾ ਰਹੀ ਹੈ?
ਫਿਰ
ਆਪਸ ਵਿੱਚ ਹੀ ਜਿਹੜੇ ਕੋਈ ਵੇਚਣ ਵਾਲਾ ਹੈ ਉਹ ਵੀ ਪੰਜਾਬ ਦਾ ਹੈ, ਉਹਨੂੰ ਹਟਾਉਣ ਵਾਲਾ ਵੀ ਹੈ, ਪੀਣ ਵਾਲੇ ਵੀ ਸਾਡੇ ਬੱਚੇ ਨੇ, ਪਰ ਸਾਡੀ ਜਿਹੜੀ ਪੰਜਾਬ ਦਾ ਜਿਹੜਾ ਹਾਲਾਤ ਨੇ ਉਹਨਾਂ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਜਦੋਂ, ਤਾਂ ਸਾਡੀ ਛਵੀ ਬੜੀ ਧੁੰਮਲ ਹੋ ਰਹੀ ਹੈ ਪੰਜਾਬ ਦੀ ਲੋਕਾਂ 'ਚ।
ਦੇਖੋ ਜੀ, ਪਰਮਿੰਦਰ ਝੋਟਾ ਇੱਕ ਮੁੰਡਾ ਵਧੀਆ ਹੈ, ਉਹਨੇ ਵਧੀਆ ਚੰਗਾ ਕੰਮ ਕਰ ਰਿਹਾ, ਉਹ ਨਸ਼ੇ ਨੂੰ ਰੋਕ ਰਿਹਾ। ਜਿਹੜਾ ਕੋਈ ਪੁਲਿਸ ਦਾ ਕੰਮ ਕਰਦਾ ਉਹ ਬੰਦਾ ਕਰ ਰਿਹਾ, ਆਪਦੀ ਜਾਣ ਕੇ ਖੇਡ ਕੇ ਕਰ ਰਿਹਾ, ਆਪਦੀ ਕਮੇਟੀ ਉਹਨੇ ਬਣਾਈ ਹੋਈ ਹੈ। ਜਾਂਦੇ ਆਪਦਾ ਟਾਈਮ ਕੱਢਦੇ ਆ, ਟਾਈਮ ਖਰਾਬ ਕਰਦੇ ਆ, ਆਪਦੇ ਘਰੋਂ ਜਿਹੜੇ ਪਿੰਡਾਂ ਕੰਮ ਵੀ ਉਹ ਛੱਡ ਕੇ ਜਾਂਦੇ ਹੋ, ਬਹੁਤ ਵਧੀਆ ਗੱਲ ਹੈ।
ਹੂੰ ਜੀ
ਪਰ ਝੋਟੇ ਨੂੰ ਆਪਦੇ ਹੱਥ 'ਚ ਕਾਨੂੰਨ ਨਹੀਂ ਲੈਣਾ ਚਾਹੀਦਾ। ਹੁਣ ਪਹਿਲੀ ਵੀਡੀਓ ਦੇ ਵਿੱਚ ਤੁਸੀਂ ਵੇਖੋ ਵੀ ਕੈਪਸੂਲ ਬਰਾਮਦਗੀ ਹੋ ਗਈ ਤੇ ਜੀ ਉੱਥੇ ਕੋਈ ਪੁਲਿਸ ਅਫਸਰ ਦਾ ਕਾਲ ਨਹੀਂ ਕੀਤੀ।
ਹੂੰ
ਦੂਸਰੇ ਦਿਨ ਸੜਕ ਦੇ ਉੱਤੇ ਇੱਕ ਵੀਡੀਓ ਹੋਰ ਵਾਇਰਲ ਹੋਈ, ਉੱਥੇ ਉਹ ਹੱਥੋਂ ਪੱਤੀ ਹੱਥੋਂ ਪਾਈ ਹੋ ਰਹੇ ਆ ਝੋਟੇ ਦੇ ਨਾਲ।
ਜੀ ਜੀ।
ਜੇ ਉੱਥੇ ਕਿਸੇ ਦਾ ਨੁਕਸਾਨ ਹੋ ਜੇ, ਝੋਟੇ ਦਾ ਹੋ ਜੇ, ਜਾਂ ਉਹਨਾਂ ਜਿਹੜੇ ਬੰਦੇ ਹੱਥੋਂ ਪਾਈ ਹੋ ਰਹੇ ਆ, ਕੋਈ ਛੇੜੀ ਜਾਂ ਕੋਈ ਵੇਚਣ ਵਾਲੇ ਆ, ਉਹਨਾਂ ਦਾ ਨੁਕਸਾਨ ਹੋ ਜੇ, ਉਹ ਉੱਥੇ ਕੌਣ ਜ਼ਿੰਮੇਵਾਰ ਹੈ?
ਹੂੰ
ਫਿਰ ਉੱਥੇ police ਵੀ ਆ ਗਈ,
ਹੂੰ
police ਆ ਗਈ ਮਕਬੂਲ ਜੀ,
ਜੀ
police ਆਈ ਤਾਂ ਫਿਰ ਉਹ ਗੱਡੀ 'ਚ ਜਦੋਂ ਪਾਉਣ ਲੱਗੇ, ਫਿਰ ਗੱਡੀ ਨੂੰ ਵੀ ਰੋਕ ਰਹੇ ਆ ਪਬਲਿਕ। ਇਹ ਕਿਹੜੇ ਪਾਸੇ ਘਾਟੀ ਜਾ ਰਹੀ ਹੈ?
ਜੀ।
ਤੇ ਇਹ ਕੱਲ੍ਹ ਇਲੈਕਸ਼ਨ ਆ ਗਿਆ ਚੌਵੀ ਵਾਲਾ, ਕਿਤੇ ਕਿਸੇ ਲੀਡਰਸ਼ਿਪ ਦੇ ਤਾਂ ਨਹੀਂ ਬੰਦੇ ਛੱਡੇ ਤੁਸੀਂ ਇਸ ਤਰ੍ਹਾਂ ਕਰਕੇ ਪੂਰਾ ਹਾਈ ਫਾਈ ਕਰੋ ਵੀ ਇਸ ਤਾਂ ਰੋਕਦੇ ਆ ਜੀ, ਇਸ ਤਾਂ police ਕੰਮ ਨਹੀਂ ਕਰਦੀ ਜੀ, ਇਹ ਵੀ ਹੋ ਸਕਦਾ।
ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਇਦਾਂ ਦੀ ਸਥਿਤੀ ਜੇ ਕਿਤੇ ਪੈਦਾ ਹੋ ਗਈ, ਜੇ ਆਪਸ ਵਿੱਚ ਝਗੜਨ ਲੱਗੇ ਨੇ, ਉਹ ਉਹਨੇ ਕੁਝ ਸੱਟਾਂ ਵੱਜ ਜਾਣ ਜਾਂ ਉਹਦੇ ਦੂਜਿਆਂ ਦੇ ਕੋਈ ਵੱਜ ਜਾਣ, ਤਾਂ ਫਿਰ ਇਹ ਧਰਨੇ ਪ੍ਰਦਰਸ਼ਨਾਂ ਤੇ ਗੱਲ ਪਹੁੰਚ ਜੂਗੀ।
ਧਰਨੇ ਪ੍ਰਦਰਸ਼ਨਾਂ ਤੇ ਤਾਂ ਵੱਖਰੀ ਗੱਲ ਨਹੀਂ, ਧਰਨੇ ਪ੍ਰਦਰਸ਼ਨਾਂ ਤੇ ਜਿਹੜੇ ਉਹਨਾਂ ਨੇ ਕਰਨੇ ਕਰਨੇ ਆ, ਜਦੋਂ ਫੜ ਕੇ ਅੰਦਰ ਦੇਤੇ ਤਾਂ ਤਰੀ ਵਾਲੀ ਦਾਲ ਪੀਣੀ ਬੜੀ ਔਖੀ ਹੈ ਮਕਬੂਲ ਜੀ, ਤੁਹਾਨੂੰ ਪਤਾ ਹੀ ਹੈ।
ਹੂੰ
ਜੇਲ੍ਹ ਦੇ ਵਿੱਚ ਦਾਲ ਪੀਣੀ, ਅੱਗੇ ਵੇਖ ਕਿਵੇਂ ਜਦੋਂ ਪਰਮਿੰਦਰ ਝੋਟੇ ਨੂੰ ਭੇਜਿਆ ਜੇਲ੍ਹ ਦੇ ਵਿੱਚ, ਕਿਵੇਂ ਰੌਲਾ ਪੈਂਦਾ ਰਿਹਾ, ਕਿਵੇਂ ਧਰਨੇ ਲੱਗਦੇ ਰਹੇ ਤੇ ਕਿਵੇਂ ਪੋਲਿਟਿਕਸ ਹੁੰਦੀਆਂ ਰਹੀਆਂ ਇਸੇ ਧਰਨੇ ਤੇ।
ਹੂੰ
ਮੈਂ ਬੋਲ ਕੇ ਵੀ ਆਇਆ ਸੀ।
ਫਿਰ ਚੌਧਰੀ ਸਾਹਿਬ, ਕੀ ਕੋਈ ਰਾਜਨੀਤਿਕ ਸਾਜ਼ਿਸ਼ ਹੁੰਦੀ ਹੈ ਇਦਾਂ ਦੇ ਜਿਹੜੇ ਮਸਲੇ ਸਰਕਾਰ ਨੂੰ ਵੀ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ? ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਉੱਠਦੇ ਨੇ ਜਦੋਂ ਇਦਾਂ ਕੋਈ ਨਾ ਕੋਈ ਹੋਰ ਪੋਲੀਟੀਕਲ ਐਕਸ਼ਨ ਹੋ ਸਕਦਾ ਹੈ ਵੀ ਇਦਾਂ ਰੌਲੇ ਪੈਂਦੇ ਰਹਿਣ?
ਇਹ ਤਾਂ ਹੁਣ ਤੁਹਾਡੇ ਸਾਹਮਣੇ ਹੈ ਜੀ, ਚੌਵੀ ਵਾਲਾ ਇਲੈਕਸ਼ਨ ਆ ਗਿਆ, ਠੀਕ ਹੈ ਨਾ ਜੀ।
ਹੂੰ
ਜੇਕਰ ਕੋਈ ਅਫਸਰ ਨਹੀਂ ਕੰਮ ਕਰਦਾ, ਉਹਦੀ ਸ਼ਿਕਾਇਤ ਕਰੋ। ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰੂੰਗਾ ਡੀਜੀਪੀ ਪੰਜਾਬ ਤੋਂ ਭਗਵੰਤ ਮਾਨ ਸਾਹਿਬ ਨੂੰ, ਚਲੋ ਇਹਨਾਂ ਦੀ ਵੀਡੀਓ ਇਹਨਾਂ ਨੇ ਵਾਇਰਲ ਕਰਤੀ, ਚਲੋ police ਨੂੰ ਨਹੀਂ ਇਹਨਾਂ ਨੇ ਦੱਸਿਆ, ਉਹ ਕੈਪਸੂਲ ਖਿਲਾਰੀ ਬੈਠੇ ਆ।
ਹੂੰ
ਪਹਿਲਾਂ ਤਾਂ ਜਿੱਥੇ ਇਹ ਬਰਾਮਦਗੀ ਹੋਈ ਹੈ
ਹਾਂ
ਉਸ ਹਲਕੇ ਦੇ ਐਸਐਚਓ ਨੂੰ ਪਹਿਲਾਂ ਸਸਪੈਂਡ ਕਰੋ ਵੀ ਤੇਰੀ ਕੀ ਜ਼ਿੰਮੇਵਾਰੀ ਬਣਦੀ ਹੈ, ਪਬਲਿਕ ਕੰਮ ਕਰੀ ਜਾਂਦੀ ਹੈ, ਤੇਰੀ ਕੀ ਜ਼ਿੰਮੇਵਾਰੀ ਬਣਦੀ ਹੈ?
ਹੂੰ ਹੂੰ ਜੀ।
ਜੇਕਰ ਇਹਨਾਂ ਦੀਆਂ ਜ਼ਿੰਮੇਵਾਰੀਆਂ ਫਿਕਸ ਹੋ ਜਾਣਗੀਆਂ ਪਿੰਡਾਂ ਦੇ ਵਿੱਚ ਵੀ ਇਹ ਜੈਲ ਵਾਈਜ਼ ਕੰਮ ਕਰਦੇ ਆ ਜੀ, ਇੱਕ ਥਾਣੇਦਾਰ ਨੂੰ ਪੰਜ ਪੰਜ ਸੱਤ ਸੱਤ ਪਿੰਡ ਦਿੱਤੇ ਹੋਏ ਆ।
ਹੂੰ
ਜੇਕਰ ਉਸ ਪਿੰਡ ਦੇ ਵਿੱਚ ਕੋਈ ਫੜਿਆ ਗਿਆ, ਕਿਸੇ ਇਲਾਕੇ 'ਚ ਫੜਿਆ ਗਿਆ, ਤਾਂ ਜ਼ਿੰਮੇਵਾਰੀ ਤਾਂ ਐਸਐਚਓ ਦੀ ਬਣਦੀ ਨਾ। ਐਸਐਚਓ ਨੂੰ ਨੋਟਿਸ ਦਿਓ ਬਈ ਆ ਤੇਰੇ ਹਲਕੇ ਦੇ ਵਿੱਚ ਇਹਨਾਂ ਨੇ ਵੀਡੀਓ ਵਾਇਰਲ ਕਰਤੀ, ਫੜ ਕੇ ਵਾਇਰਲ ਕਰਤੀ, ਤੇ ਬਦਨਾਮੀ ਕਿਹਦੀ?
ਹੂੰ
ਐਸਐਸਪੀ ਮਾਨਸਾ ਦੀ।
ਜੀ। ਨਹੀਂ ਤੁਹਾਨੂੰ ਚੌਧਰੀ ਸਾਹਿਬ ਇੱਕ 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 ਗੱਲ ਹੋਰ ਆਪਾਂ ਗੱਲ ਕਰਨ ਵਾਲੀ ਹੈ, ਫੋਰਸ ਹੈ ਕਿੰਨੀ ਕੁ ਹੈ ਸਾਡੇ ਪੰਜਾਬ ਦੇ ਵਿੱਚ?
ਇਸ ਨੂੰ ਕੰਟਰੋਲ ਕਰ।
ਇੱਕ ਇੱਕ ਪਿੰਡ ਦੇ ਮਗਰ ਇੱਕ ਸਿਪਾਹੀ ਵੀ ਨਹੀਂ ਆਉਂਦਾ ਹੈਗਾ, ਇੰਨੀ ਘੱਟ ਫੋਰਸ ਹੈ।
ਦੇਖੋ ਦੇਖੋ ਜੀ, ਇਹ ਫੋਰਸ ਬਾਰੇ ਗੱਲ ਕਰ ਲੈਂਦੇ ਹਾਂ ਹੁਣ, ਆਜੋ ਆਪਾਂ ਮਕਬੂਲ ਜੀ, ਮੈਂ ਕਲੀਅਰ ਕਰੂੰਗਾ।
ਹਾਂ, ਫੋਰਸ ਤਾਂ ਸਾਡੀ ਸਾਡੇ ਸਿਕਿਉਰਟੀਆਂ ਦੇ ਵਿੱਚ ਲੱਗੀ ਹੋਈ ਹੈ, ਸਾਡੀ ਆਮ ਜਨਤਾ ਦੀ ਸੁਰੱਖਿਆ ਕਿੱਥੋਂ ਕਰੂਗੀ police?
ਬਿਲਕੁਲ ਜੀ, ਫੋਰਸ ਬਹੁਤ ਮਕਬੂਲ ਜੀ ਫੋਰ
ਔਰ ਨਾ ਉਹਨਾਂ ਕੋਲੇ ਪੂਰੇ ਯੰਤਰ ਪੂਰੇ ਨੇ, ਨਾ ਗੱਡੀਆਂ ਪੂਰੀਆਂ ਨੇ, ਨਾ ਖਰਚਾ ਮਿਲਦਾ, police ਕਿੱਥੇ ਕਿੱਥੇ ਖੜੂਗੀ ਜਾ ਕੇ?
ਨਹੀਂ ਮਕਬੂਲ ਜੀ, ਹੁਣ ਤੁਸੀਂ ਆਪਾਂ ਫੋਰਸ ਤੇ ਲੈ ਲੈਂਦੇ ਆ ਗੱਲ।
ਹੂੰ
ਐਸਐਸਪੀ ਬਠਿੰਡਾ ਲੱਗੇ ਨਾ ਸਰਦਾਰ ਹਰਮਨਵੀਰ ਸਿੰਘ ਗਿੱਲ, ਉਹਨਾਂ ਨੇ ਫੋਰਸ ਕਿੱਥੋਂ ਕੱਢੀ ਹੈ?
ਜੀ।
ਪਰ ਕਿਤੇ ਨਾ ਕਿਤੇ police ਨੂੰ ਕਿੰਨੀ ਕੁ ਬੇਆਰਾਮੀ ਹੁੰਦੀ ਹੋਣੀ, ਇਹ ਵੀ ਸੋਚ ਕੇ ਦੇਖੋ ਨਾ ਜੀ।
ਦੇਖੋ ਜੀ, ਬਠਿੰਡੇ ਜ਼ਿਲ੍ਹੇ ਦੇ ਵਿੱਚ ਅਠਾਰਾਂ ਘੰਟੇ ਡਿਊਟੀ ਪੈ ਰਹੀ ਹੈ
ਤੇ ਫਿਰ ਫਿਰ ਦੇਖੋ ਫਿਰ ਉਹਨਾਂ ਦੀ ਮਾਨਸਿਕ ਸਥਿਤੀ ਖਰਾਬ ਨਹੀਂ ਹੋਊਗੀ?
ਤੇ ਫਿਰ ਜ਼ਿਲ੍ਹਾ ਵੀ
ਪਰਿਵਾਰਾਂ 'ਚ ਉਹਨਾਂ ਨੇ ਨਹੀਂ ਜਾਣਾ
ਨਹੀਂ ਜਾਣਾ ਜ਼ਰੂਰ ਹੈ ਜੀ, ਪਰ ਚੌਵੀ ਘੰਟੇ ਦੇ ਮੁਲਾਜ਼ਮ ਹੈ। ਉਹਨਾਂ ਨੇ ਇੱਕ ਗੱਲ ਇੱਕ ਗੱਲ ਕਲੀਅਰ ਐਸਐਸਪੀ ਬਠਿੰਡਾ ਨੇ ਕੀਤੀ ਹੈ ਵੀ ਨਾਕੇ ਦੇ ਉੱਤੇ ਹਰੇਕ ਚੀਜ਼ ਪਹੁੰਚੂਗੀ, ਦੁੱਧ ਵੀ ਪਹੁੰਚੂਗਾ ਤੇ ਰਾਤ ਨੂੰ, ਪਰ ਮੈਂ ਸਥਿਤੀ ਖਰਾਬ ਨਹੀਂ ਹੋਣ ਦੇਣੀ ਬਠਿੰਡੇ ਜ਼ਿਲ੍ਹੇ ਦੀ।
ਜੀ। ਹਾਂ।
ਤੇ ਜਾ ਕੇ ਦੇਖੋ, ਜਿਸ ਦਿਨ ਹਰਮਨਵੀਰ ਸਿੰਘ ਗਿੱਲ ਲੱਗੇ ਆ ਉਸ ਦਿਨ ਦੀ ਕੋਈ ਉੱਥੇ ਵਾਰਦਾਤ ਨਹੀਂ ਹੋਈ, ਕੋਈ ਮੈਨੂੰ ਕਿਸੇ ਦੀ ਬਰਾਮਦਗੀ ਦੀਆਂ ਬਰਾਮਦਗੀਆਂ ਜ਼ਰੂਰ ਕਰ ਰਹੇ ਆ, ਚਰਚਾ ਵੀ ਹੋ ਰਹੀ ਹੈ, ਪਰ ਐਸਐਸਪੀ ਦੇ ਕੰਮ ਹੁੰਦਾ ਵੀ ਫੋਰਸ ਕੱਢਣੀ ਕਿੱਥੋਂ ਆ।
ਹੂੰ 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 ਹੂੰ
ਕਹਿੰਦੇ ਨਾ ਬਠਿੰਡੇ ਜ਼ਿਲ੍ਹੇ 'ਚ ਫੋਰਸ ਹੈ ਨਹੀਂ ਸੀ, ਅੱਜ ਕਿਵੇਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਇਕੱਲੇ ਇਕੱਲੇ ਚੌਕ ਦੇ ਵਿੱਚ ਪੰਜ ਪੰਜ ਮੁਲਾਜ਼ਮ ਖੜੇ ਆ।
ਹੂੰ ਜੀ।
ਇਹ ਐਸਐਸਪੀ ਦੇ ਲੈਵਲ ਦੀ ਕੰਮ ਹੁੰਦੀ ਹੈ ਵੀ ਜਿਹੜੇ ਕੋਈ ਪ੍ਰਾਈਵੇਟ ਕਰਮ ਪ੍ਰਾਈਵੇਟ ਬੰਦਿਆਂ ਨੂੰ ਤੁਸੀਂ ਗਨਮੈਨ ਦਿੱਤੇ ਆ, ਬੇਫਜ਼ੂਲ ਗਨਮੈਨ ਦਿੱਤੇ ਆ, ਕੋਈ ਸਿਕਿਉਰਟੀਆਂ ਦਿੱਤੀਆਂ, ਕੋਈ ਜੱਜਾਂ ਨੂੰ ਦਸ ਦਸ ਗਨਮੈਨ ਪੰਜ ਪੰਜ ਲਈ ਫਿਰਦੇ ਆ, ਉਹਦੇ ਚ ਦੋ ਦੋ ਲੈ ਲਓ ਸਿਕਿਉਰਿਟੀ।
ਹਾਂ ਹਾਂ ਹਾਂ।
ਇਹ ਇਹ ਨਹੀਂ ਕਹਿ ਸਕਦੇ police ਹੈ ਨਹੀਂ, police ਬਹੁਤ ਹੈਗੀ ਹੈ, ਪਰ ਕੰਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ, ਜਿਵੇਂ ਬਠਿੰਡੇ ਵਾਲੇ ਐਸਐਸਪੀ ਸਾਹਿਬ ਕਰੀ ਜਾਂਦੇ ਆ। ਟਿਕਾ ਤਾ ਨਾ ਜ਼ਿਲ੍ਹਾ ਜੀ।
ਚੌਧਰੀ ਸਾਹਿਬ, ਮਿਸਯੂਜ਼ ਹੁੰਦਾ ਫੋਰਸ ਦਾ। ਤੁਸੀਂ ਜਿੱਦਾਂ ਕੀਤੀ ਆ, ਉਹ ਤਾਂ ਧਾਕੜ ਅਫਸਰ ਹੈ ਜਿਹਨੇ ਖਲ ਖੁੰਝਿਆਂ ਦੇ ਵਿੱਚ ਜਿਹੜੇ ਨਜਾਇਜ਼ ਤੌਰ ਤੇ ਅਧਿਕਾਰੀਆਂ ਦੇ ਨਾਲ ਮੁਲਾਜ਼ਮ ਚੱਲ ਰਹੇ ਸੀ, ਉਹ ਵਾਪਸ ਬੁਲਾ ਕੇ ਜ਼ਿਲ੍ਹੇ ਦੀ ਸੁਰੱਖਿਆ ਚਲਾਤੇ, ਲੋਕਾਂ ਦੀ ਸੁਰੱਖਿਆ ਚਲਾਤੇ। ਪਰ ਬਾਕੀ ਜ਼ਿਲ੍ਹਿਆਂ ਦਾ ਵੀ ਤਾਂ ਇਦਾਂ ਦਾ ਹੀ ਹੋਣਾ ਚਾਹੀਦਾ ਨਾ। ਜੇ ਅੱਜ ਜਿਹੜੇ ਥਾਣੇ ਦੇ ਵਿੱਚ ਸੌ ਤੋਂ ਉੱਪਰ ਮੁਲਾਜ਼ਮ ਸੀ, ਅੱਜ ਉੱਥੇ ਤੀਹ ਮੁਲਾਜ਼ਮ ਵੀ ਹੈ ਨਹੀਂ।
ਅਸਲ ਪਤਾ ਕੀ ਗੱਲ ਹੈ ਜੀ, ਫੋਰਸ ਤਾਂ ਹੈਗੀ ਹੈ, ਪਰ ਫੋਰਸ ਵਰਤਣ ਦਾ ਵੀ ਤਰੀਕਾ ਹੋਣਾ ਚਾਹੀਦਾ ਨਾ ਅਫਸਰ ਨੂੰ ਵੀ ਫੋਰਸ ਨੂੰ ਕੰਮ ਕਿਵੇਂ ਲੈਣਾ ਵਾ, ਉਹਨੂੰ ਵੈਲਫੇਅਰ ਵੀ ਚਾਹੀਦਾ।
ਹੂੰ ਨਹੀਂ, ਉਹਨਾਂ ਦੇ ਉੱਪਰ ਤਾਂ ਸਾਡੀ ਪੋਲੀਟੀਕਲ ਪਾਰਟੀਆਂ ਬੈਠੀਆਂ ਨੇ ਨਾ, ਉਹ ਪੋਲੀਟੀਕਲ ਪਾਰਟੀ ਹੀ police ਨੂੰ ਸਹੀ ਤਰੀਕੇ ਨਾਲ ਚੱਲਣ ਨਹੀਂ ਦਿੰਦੀਆਂ।
ਜਿਵੇਂ ਬਠਿੰਡੇ ਵਾਲੇ ਐਸਐਸਪੀ ਸਾਹਿਬ ਵੀ ਚੱਲ ਹੀ ਰਹੇ ਆ ਜੀ।
ਤਾਂ ਫਿਰ ਮੈਂ ਤਾਂ ਕਹਿੰਦਾ ਹਰ ਇੱਕ ਪੂਰੇ ਪੰਜਾਬ ਦੇ ਵਿੱਚ ਹੈਲਥ ਅਫਸਰ ਹੈ, ਉਹ ਇਕੱਲਾ ਹੀ ਧਾਕੜ ਅਫਸਰ ਦੇ ਨਾਂ ਤੇ ਜਾਣਿਆ ਜਾਂਦਾ ਹੁਸ਼ਿਆਰਪੁਰ ਚ। ਉਹਨੇ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਨਕਲਾ ਦੁੱਧ, ਨਕਲੀ ਪਨੀਰ ਸਾਰੇ ਤੇ ਰੇਡ ਨਾ ਕੀਤੀ ਹੋਵੇ। ਬਾਕੀ ਸਾਰੇ ਜ਼ਿਲ੍ਹਿਆਂ ਦੇ ਅਧਿਕਾਰੀ ਸੁੱਤੇ ਪਏ ਨੇ। ਇਸੇ ਤਰ੍ਹਾਂ ਹਰਮਨਵੀਰ ਗਿੱਲ ਹੈ, ਉਹ ਹਰਮਨਵੀਰ ਗਿੱਲ ਆਪਣੀ ਚਲਾ ਰਿਹਾ ਤਰੀਕੇ ਦੇ ਨਾਲ ਫੋਰਸ ਨੂੰ ਚਲਾ ਰਿਹਾ, ਬਾਕੀਆਂ ਨੂੰ ਵੀ ਜਾਗਣਾ ਪਊਗਾ ਨਾ।
ਦੇਖੋ ਜੀ ਮਕਬੂਲ ਜੀ, police ਨੂੰ ਵੈਲਫੇਅਰ ਚਾਹੀਦਾ ਨਾਲ, ਜੇਕਰ ਡਿਊਟੀ ਲੈ ਰਹੇ ਆ ਨਾ ਅਠਾਰਾਂ ਅਠਾਰਾਂ ਘੰਟੇ, ਉਹ ਵੈਲਫੇਅਰ ਵੀ ਦੇ ਰਹੇ ਆ ਨਾਲ, ਨਗਦ ਨਾ ਨਗਦ ਨਾ ਵੀ ਦਿੰਦੇ ਆ ਉਹ।
ਹਾਂ ਹਾਂ
ਜੇਕਰ ਨਾਕੇ ਤੇ ਕੋਈ ਨਾਕੇ ਤੇ ਜਾਵੜੇ ਨਾ, ਤੇ ਜੇਕਰ ਪੂਰਾ ਨਾਕਾ ਅਲਰਟ ਹੈ ਤੇ ਉੱਥੇ ਉਹਨਾਂ ਨੇ ਵੇਖਣਾ ਨਹੀਂ, ਜੇ ਪੰਜਾਹ ਹਜ਼ਾਰ ਤਾਂ ਪੰਜਾਹ ਹਜ਼ਾਰ ਹੀ ਦੇ ਆਉਣਾ, ਤਾਂ police ਚੱਲਦੀ ਹੈ।
ਹੂੰ ਹੂੰ
ਠੀਕ ਹੈ ਨਾ ਜੀ?
ਜੀ ਚੌਧਰੀ ਸਾਹਿਬ, ਇਹ ਬਿਲਕੁਲ ਮਸਲਾ ਬੜਾ ਗੰਭੀਰ ਹੈ।
ਇਸ ਕਰਕੇ
ਆਉਣ ਵਾਲੇ ਦਿਨਾਂ 'ਚ ਇਹ ਤੇ ਵੀ ਆਪਾਂ ਗੱਲਬਾਤ ਕਰਾਂਗੇ। ਆਪਾਂ ਪਰਮਿੰਦਰ ਝੋਟੇ ਦੀ ਗੱਲ ਕਰਾਂ, ਕੀ ਤੁਸੀਂ ਇਹਨੂੰ ਜਾਇਜ਼ ਮੰਨਦੇ ਹੋ ਕਿ ਨਜਾਇਜ਼? ਜੋ ਆਪਣੇ ਹੱਥ 'ਚ ਕਾਨੂੰਨ ਲੈਣਾ, ਮੁੜ ਕੇ ਹੋ ਸਕਦਾ ਇਹਦੇ ਨਾਲ ਉਹਦਾ ਵੀ ਘਾਟਾ ਹੋ ਸਕਦਾ, ਕੱਲ ਨੂੰ ਉਹਦੇ ਸੱਟ ਵੱਜੇ, ਉਹ ਕਿਸੇ ਤਰ੍ਹਾਂ ਜ਼ਖਮੀ ਹੋਵੇ ਜਾਂ ਜਾਨ ਤੋਂ ਵੀ ਜਾ ਸਕਦਾ, ਜਾਂ ਇਸੇ ਤਰ੍ਹਾਂ ਉਹਦੇ ਹੱਥੋਂ ਕੋਈ ਜਾਨ ਤੇ ਜਾ ਸਕਦਾ, ਫਿਰ ਕੀ ਹੋਊਗਾ?
ਦੇਖੋ ਜੀ, ਉਹਦੇ 'ਚ ਤਾਂ ਇਹੀ ਹੈ ਵੀ ਕੱਲ ਨੂੰ ਇੱਥੇ ਨੁਕਸਾਨ ਜ਼ਰੂਰ ਹੋ ਸਕਦਾ। ਪਰਮਿੰਦਰ ਝੋਟੇ ਨੂੰ ਵੀ ਬੇਨਤੀ ਹੈ, ਭਰਾ ਜੇ ਤੂੰ ਕੰਮ ਕਰਦਾ ਹੈ, ਬਹੁਤ ਵਧੀਆ ਕੰਮ ਕਰ ਰਿਹਾ, ਨਸ਼ੇ ਨੂੰ ਰੋਕ ਰਿਹਾ, ਚਲੋ ਤੇਰੇ 'ਚ ਜਜ਼ਬਾ ਰੋਕਣ ਵਾਲਾ, ਤੇਰੇ ਕੋਲੇ ਟਾਈਮ ਹੈਗਾ, ਪਰ ਜੇਕਰ ਤੂੰ ਇਹੋ ਕੰਮ ਕਰਨਾ ਨਾ, police ਦੇ ਨਾਲ ਮਿਲ ਕੇ ਕੰਮ ਕਰ।
ਹੂੰ
ਜੇ ਤੈਨੂੰ ਪਤਾ ਲੱਗਦਾ, ਜੇ ਤੈਨੂੰ ਇਹਦੇ 'ਚ ਤੈਨੂੰ ਇਹ ਕਲੀਅਰ ਹੁੰਦਾ ਵੀ ਯਾਰ police ਰਲੀ ਹੋਈ ਹੈ, ਫਿਰ ਸ਼ਿਕਾਇਤ ਕਰ ਲੈ। ਜੇ ਨਹੀਂ ਐਸਐਸਪੀ ਮੰਨਦਾ, ਡੀਜੀਪੀ ਨੂੰ ਵੀ ਸ਼ਿਕਾਇਤ ਹੋ ਸਕਦੀ ਹੈ, ਠੀਕ ਹੈ ਨਾ?
ਹੂੰ ਹੂੰ
ਪਰ ਕਾਨੂੰਨ ਹੱਥ 'ਚ ਨਾ ਲਓ। ਕੱਲ ਨੂੰ ਜੇਕਰ ਕੋਈ ਵੈਸੇ ਫਰਿੰਗ ਹੋ ਗਈ ਤਾਂ ਫਿਰ ਜੇਲ੍ਹ ਦੇ ਵਿੱਚ ਤਰੀ ਪੀੜੀ ਬੜੀ ਔਖੀ ਹੈ ਜੀ, ਉੱਥੇ ਤਰੀ ਵਾਲੀ ਸਬਜ਼ੀ ਮਿਲਦੀ ਹੈ, ਨਾਲ ਵੀ ਤਰੀ ਵਾਲੀ ਸਬਜ਼ੀ।
ਹੂੰ ਜੀ ਚੌਧਰੀ ਸਾਹਿਬ, ਇੱਕ ਹੋਰ ਵੱਡੀ ਗੱਲ ਹੈ, ਅਸੀਂ ਕੋਸ਼ਿਸ਼ ਕੀਤੀ ਝੋਟੇ ਨੂੰ ਦੋ ਤਿੰਨ ਵਾਰੀ ਹੁਣ ਸੰਪਰਕ ਕਰਨ ਦੀ, ਤੇ ਪਹਿਲਾਂ ਤਾਂ ਉਹ ਕਹਿੰਦੇ ਅਸੀਂ ਗੱਲ ਕਰਵਾਉਂਦੇ ਆ, ਬਾਅਦ ਚ ਦੋ ਤਿੰਨ ਵਾਰੀ ਫੋਨ ਕੀਤਾ, ਫੋਨ ਹੁਣ ਪਿਕ ਨਹੀਂ ਕਰਦੇ ਝੋਟੇ ਦੇ ਬੰਦੇ ਜਾਂ ਝੋਟੇ ਦਾ ਨੰਬਰ ਹੈ ਮੇਰੇ ਕੋਲ।
ਹੂੰ
ਤੇ ਸਭ ਤੋਂ ਵੱਡੀ ਗੱਲ ਹੈ ਮੀਡੀਆ, ਉੱਥੇ ਸੁਨਾਮ ਦੇ ਵਿੱਚ, ਮਾਨਸਾ ਦੇ ਵਿੱਚ ਆ, ਜ਼ਿਲ੍ਹਿਆਂ 'ਚ ਸੰਗਰੂਰ, ਸੁਨਾਮ, ਸਾਰੇ ਕਿਤੇ ਮੀਡੀਆ ਬੜੀ ਸਟਰੋਂਗ ਆ। ਕੀ ਗੱਲ ਇਹਨੇ ਕਦੇ ਖੁਦ ਡਾਇਰੈਕਟ ਮੀਡੀਆ ਨੂੰ ਵੀ ਕਾਲ ਨਹੀਂ ਕੀਤੀ ਵੀ ਆਜੋ ਤੁਸੀਂ ਮੀਡੀਆ ਵਾਲੇ ਯਾਰ, ਮੈਂ ਤੁਹਾਡੇ ਸਾਹਮਣੇ ਅੱਜ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂੰਗਾ?
ਦੇਖੋ ਜੀ, ਮੀਡੀਆ ਵਾਲਿਆਂ ਨੂੰ ਇਹ ਦੱਸੂਗਾ ਤਾਂ ਫੇਰ ਹੀ ਹੈ ਨਾ, ਵਧੀਆ ਚਲੋ ਮੀਡੀਆ ਨੂੰ ਨਾਲ ਲੈ ਕੇ ਜਾਵੇ। ਹੁਣ ਆਪਾਂ ਇੱਕ ਇੱਥੇ ਮਲੋਟ ਸਬ ਡਿਵੀਜ਼ਨ ਮਲੋਟ ਤਹਿਸੀਲਦਾਰ ਦੇ ਦਫ਼ਤਰ 'ਚ ਰੇਡ ਕੀਤਾ ਸੀ ਜੀ ਮੈਂ, ਤੁਹਾਨੂੰ ਪਤਾ ਹੋਣਾ, ਮੈਂ ਮੀਡੀਆ ਦੇ ਨਾਲ ਲੈ ਕੇ ਗਿਆ ਤੇ ਉੱਥੇ ਪੰਜਾਹ ਹਜ਼ਾਰ ਦੀ ਰਿਸ਼ਵਤ ਮੰਗੀ ਸੀ, ਮੈਂ ਸਿੱਧਾ ਗੇਟ ਲੈ ਕੇ ਗਿਆ ਸੀ, ਉੱਥੇ ਕੋਈ ਰੌਲਾ ਨਹੀਂ ਪਿਆ, ਪਤਾ ਵੀ ਮੀਡੀਆ ਨਾਲ ਨਾ ਕਰੀ ਦੇ।
ਹਾਂ ਹੂੰ ਹੂੰ
ਇਸ ਕਰਕੇ ਮੀਡੀਆ ਜ਼ਰੂਰੀ ਹੈ।
ਜੀ
ਨਹੀਂ police ਤੈਨੂੰ police ਤੋਂ ਨਹੀਂ ਕਾਲ ਹੋਈ ਤਾਂ ਭਰਾਵਾ ਮੀਡੀਆ ਇੱਕ ਅੱਧਾ ਲੈ ਲਾ, ਬਥੇਰੇ ਯੂਟਿਊਬ ਚੈਨਲ ਵਾਲੇ ਫਿਰਦੇ, ਲੋਕਾਂ ਨੂੰ ਤਾਂ ਪਤਾ ਲੱਗੇ ਵੀ ਮੀਡੀਆ ਕਵਰ ਕਰ ਰਿਹਾ ਹੈ।
ਜੀ
ਤੁਸੀਂ ਤਾਂ ਆਪਣੀ ਫੇਸਬੁੱਕ ਤੇ ਖਬਰ ਕਰੀ ਜਾਂਦੇ ਨੂੰ।
ਹੂੰ ਇਹ ਕਿਤੇ ਨਾ ਕਿਤੇ ਸਭ ਤੋਂ ਵੱਡੀ ਗੱਲ ਹੈ, ਅਸੀਂ ਕਹੀਏ ਸੋਸ਼ਲ ਐਕਟਿਵਿਸਟ ਨੇ, ਤੁਸੀਂ ਵੀ ਹੋ, ਤੁਹਾਡਾ ਕੋਈ ਵੀਡੀਓ ਪਾਉਂਦੇ ਹੋ, ਤੁਸੀਂ ਉਹਨੂੰ ਅਕਸਰ ਹੋਰ ਚੈਨਲ ਵਾਲੇ ਵੀ ਚੱਕ ਕੇ ਚਲਾਉਂਦੇ ਨੇ, ਕਿਉਂਕਿ ਤੁਸੀਂ ਚਾਹੁੰਦੇ ਹੋ ਵੀ ਆਵਾਜ਼ ਸਾਡੀ ਲੋਕਾਂ ਤੱਕ ਪਹੁੰਚੇ। ਕਈ ਮੀਡੀਆ ਦੇ ਉੱਤੇ ਆਪ ਜਿਹੜੇ ਪੇਜ ਲੋਕਾਂ ਨੇ ਬਣਾਏ ਨੇ, ਮੈਂ ਉਹਨਾਂ ਨੂੰ ਕਾਲਾਂ ਵੀ ਕੀਤੀਆਂ ਨੇ ਵੀ ਤੁਸੀਂ ਫਲਾਣੀ ਜਗ੍ਹਾ ਨਸ਼ੇ ਵਾਲਾ ਫੜਿਆ ਸੀ, ਤੁਹਾਡੀ ਵੀਡੀਓ ਅਸੀਂ ਚੈਨਲ ਤੇ ਚਲਾਉਣਾ ਚਾਹੁੰਦੇ ਹਾਂ, ਉਹ ਸਾਨੂੰ ਜਵਾਬ ਦੇ ਗਏ, ਨਹੀਂ ਨਹੀਂ ਸਾਡੀ ਵੀਡੀਓ ਨਾ ਚੱਕਿਓ। ਇੱਥੋਂ ਕੀ ਸਾਬਤ ਹੁੰਦਾ ਚੌਧਰੀ ਸਾਹਿਬ ਵੀ ਸਿਰਫ ਉਹ ਡਰਾਮੇਬਾਜ਼ੀ ਕਰਦੇ ਨੇ ਵੀ ਸਾਨੂੰ ਵਿਊਜ਼ ਆਉਣ, ਸਾਨੂੰ ਫੇਸਬੁੱਕ ਜਾਂ ਯੂਟਿਊਬ ਤੋਂ ਪੈਸੇ ਆਉਣ, ਪਰ ਜੇ ਅਸੀਂ ਉਹਨਾਂ ਦੀ ਮਦਦ ਕਰਨੀ ਚਾਹੁੰਦੇ ਹਾਂ ਮੀਡੀਆ ਹੋਣ ਦੇ ਨਾਤੇ ਵੀ ਤੁਹਾਡੇ ਵੀਡੀਓਜ਼ ਨੂੰ ਅਸੀਂ ਚਲਾਉਣਾ, ਤਾਂ ਸਾਨੂੰ ਜਵਾਬ ਦਿੰਦੇ ਆ ਵੀ ਚਲਾਇਓ ਨਾ।
ਬਸ ਸਹੀ ਗੱਲ ਹੈ ਜੀ ਤੁਹਾਡੀ ਮਕਬੂਲ ਜੀ, ਉਹ ਆਪਣੇ ਪੇਜ ਨੂੰ ਸਟਰੋਂਗ ਕਰਨਾ ਚਾਹੁੰਦੇ ਆ ਵੀ ਸਾਡੇ ਪੇਜ ਤੋਂ ਪੈਸਾ ਆਵੇ, ਸਾਡਾ ਪੇਜ ਵੱਧ ਤੋਂ ਵੱਧ ਸਾਡੇ ਪੇਜ ਤੋਂ ਵੀਡੀਓ ਦੇਖੀ ਜਾਵੇ।
ਹੂੰ ਹੂੰ
ਤੇ ਇਹ ਆਪਣੇ 'ਚ ਸਿਸਟਮ ਹੈ ਨਹੀਂਗਾ। ਤੁਹਾਨੂੰ ਪਤਾ ਮਕਬੂਲ ਜੀ, ਜਿੰਨੀਆਂ ਵੀ ਮੇਰੀਆਂ ਵੀਡੀਓ ਚੱਲਦੀਆਂ, ਨਾ ਮੈਂ ਕਿਸੇ ਨੂੰ ਕਹਿਣਾ ਚੱਕ ਲਓ ਯਾਰ, ਅਗਲੇ ਨੂੰ ਮੈਸੇਜ ਜਾਣਾ ਚਾਹੀਦਾ ਭਲਾ।
ਹੂੰ
ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਤਾਂ ਮੈਸੇਜ ਦੁਨੀਆ 'ਚ ਜਾਣਾ ਚਾਹੀਦਾ, ਪਬਲਿਕ 'ਚ ਜਾਣਾ ਚਾਹੀਦਾ।
ਹੂੰ
ਹਾਂ ਯਾਰ ਮੈਨੂੰ ਕੀ ਹੈ, ਚੱਕ ਲਓ, ਕੋਈ ਚੱਕਰ ਨਹੀਂ, ਮੈਂ ਚੰਗੇ ਕੰਮ ਕਰਦਾ ਤਾਂ ਚੱਕ ਲਓ, ਜੇ ਮਾੜੇ ਕੰਮ ਕਰਦੇ ਆ ਜੀ ਪਰ ਮਾੜੇ ਵੀ ਕਰੋ।
ਚੌਧਰੀ ਸਾਹਿਬ, ਚੰਗਾ ਮੈਸੇਜ ਜੇ ਕੋਈ ਫੈਲਾ ਜੇ ਕੋਈ ਚੰਗੀ ਗੱਲ ਨੂੰ ਅੱਗੇ ਫੈਲਾਉਂਦਾ ਤਾਂ ਸਾਨੂੰ ਇਤਰਾਜ਼ ਨਹੀਂ, ਸਾਡੀ ਖੁਦ ਕੋਈ ਖਬਰ ਚੱਕ ਕੇ ਚਲਾ ਦੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਅਕਸਰ ਦੇਖ ਰਹੇ ਹਾਂ ਫਿਰ ਇਹਦੇ ਵਿੱਚ ਲੋਕ ਭਲਾਈ ਕੀ ਹੋਈ, ਲੋਕਾਂ ਦਾ ਫਾਇਦਾ ਕੀ ਹੋਇਆ?
ਬਿਲਕੁਲ
ਇਹ ਸਮਾਜ ਸੇਵੀ ਬਣ ਕੇ ਆਪਣੇ ਆਪਣੇ ਫੇਸਬੁੱਕਾਂ ਤੇ ਚੈਨਲਾਂ ਤੇ ਸਾਰਾ ਕੁਝ ਦਿਖਾਉਂਦੇ ਨੇ, ਜਦੋਂ ਉਹਨੂੰ ਹੋਰ ਕੋਈ ਚਲਾਉਣ ਦੀ ਕੋਸ਼ਿਸ਼ ਕਰਦਾ ਸਟ੍ਰਾਈਕਾਂ ਪਾਉਂਦੇ ਆ ਜਾਂ ਜਵਾਬ ਦਿੰਦੇ ਆ, ਇਹਦੇ ਵਿੱਚ ਲੋਕ ਭਲਾਈ ਤਾਂ ਫਿਰ ਕੋਈ ਨਾ ਹੋਈ, ਆਪਣੀ ਭਲਾਈ ਹੋ ਗਈ।
ਅਸਲ ਲੋਕ ਭਲਾਈ ਦਾ ਉਹੀ ਬੰਦੇ ਕੰਮ ਕਰ ਰਹੇ ਆ ਜੀ, ਉਹੀ ਆਪਣੇ ਆਪ ਨੂੰ ਸਟਰੋਂਗ ਕਰ ਰਹੇ ਆ।
ਹੂੰ
ਇਹ ਜਿਹੜਾ ਕਿਸੇ ਨੂੰ ਨਹੀਂ, ਕਿਸੇ ਨੂੰ ਉਹ ਆਪਣਾ ਕੋਈ ਨੁਕਤਾਚੀਨੀ ਨਹੀਂ ਯਾਰ, ਚੱਕ ਲਓ ਵੀਡੀਓ ਯਾਰ, ਮੈਸੇਜ ਜਾਣਾ ਚਾਹੀਦਾ।
ਜੀ
ਜਿਹੜੇ ਬੰਦੇ ਕਹਿੰਦੇ ਵੀ ਸਾਡੀ ਵੀਡੀਓ ਕਿਉਂ ਚੱਕੀ, ਇਹਨਾਂ ਦਾ ਕੰਮ ਆ ਕੱਲਾ ਪੈਸੇ ਤੇ ਹੈ ਕਿ ਸਾਨੂੰ ਪੈਸਾ YouTube ਦੇਵੇ, ਪੇਜ ਦੇਵੇ ਤੇ ਹੋਰ ਕੋਈ ਸਾਡੀ ਵੀਡੀਓ ਨਾ ਦੇ।
ਜੀ ਹੂੰ ਜੀ ਚੌਧਰੀ ਸਾਹਿਬ, ਗੱਲਬਾਤ ਕਰਨ ਲਈ ਸ਼ੁਕਰੀਆ ਜੀ।
ਇਹ ਤਾਂ Thank you ਜੀ, thank you, ਮਿਹਰਬਾਨੀ।
ਪੂਰੇ ਮਾਮਲੇ ਤੇ ਜੋ ਝੋਟੇ ਵਾਲਾ ਮਸਲਾ ਹੈ, ਸਾਡੇ ਨਾਲ ਗੱਲਬਾਤ ਕਰ ਰਹੇ ਸੀ ਚੌਧਰੀ ਕਿਸ਼ਨ ਲਾਲ ਜੀ। ਉਹਨਾਂ ਨੇ ਕਿਹਾ ਵੀ ਫਿਰ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ ਕਿਤੇ ਨਾ ਕਿਤੇ ਗਲਤ ਹੈ, ਕਿਉਂਕਿ ਪਹਿਲਾਂ ਵੀ ਜੇਲ੍ਹ ਦੀ ਹਵਾ ਖਾਧੀ ਹੈ ਇਸੇ ਕਰਕੇ ਝੋਟੇ ਨੇ। ਪਰ ਉਹ ਇਹ ਵੀ ਕਹਿੰਦੇ ਨੇ ਵੀ ਇੱਕ ਚੰਗਾ ਕੰਮ ਕਰ ਰਿਹਾ ਹੈ, ਜੋ ਚੰਗਾ ਨਸ਼ਾ ਛਡਾਊ ਇੱਕ ਕਮੇਟੀ ਬਣੀ ਹੋਈ ਹੈ, ਆਪ ਮੈਦਾਨ 'ਚ ਉਤਰ ਕੇ ਉਹਨਾਂ ਕੋਲ ਸਮਾਂ ਹੈਗਾ, ਮੈਦਾਨ 'ਚ ਉਤਰ ਕੇ ਲੋਕਾਂ ਦੀ ਸੇਵਾ ਕਰਦੇ ਨੇ। ਪਰ ਕਿਤੇ ਨਾ ਕਿਤੇ ਪਹਿਲਾਂ ਵਾਲਾ ਮਸਲਾ ਨਾ ਹੋ ਜਾਵੇ, ਜਦੋਂ ਇਹ ਵੀਡੀਓ ਦਿਖਾਉਂਦੇ ਨੇ ਕਿਸੇ ਦੇ ਘਰ 'ਚ ਜਾ ਕੇ ਇੱਕ ਧੀ ਭੈਣ ਦੀ ਵੀਡੀਓ ਉਸ ਸਮੇਂ 'ਚ ਦਿਖਾਈ, ਭਾਵੇਂ ਉਹ ਕੈਸੀ ਵੀ ਹੈ, ਪਰ ਕੱਲ੍ਹ ਨੂੰ ਹੋ ਸਕਦਾ ਉਹ ਜ਼ਿੰਦਗੀ ਦੇ ਵਿੱਚ ਸੁਧਰਨਾ ਚਾਹਵੇ ਤਾਂ ਤਾਂ ਵੀ ਨਹੀਂ ਸੁਧਰਨ ਦੇਣਾ, ਕਿਉਂਕਿ ਉਹਦੀ ਵੀਡੀਓ ਲੱਖਾਂ ਕਰੋੜਾਂ ਦੇ ਫੋਨਾਂ ਦੇ ਵਿੱਚ ਚਲੀ ਜਾਂਦੀ ਹੈ। ਇਸ ਕਰਕੇ ਸੋਚਣਾ ਬਹੁਤ ਜ਼ਰੂਰੀ ਬਣਦਾ ਹੈ, ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ, ਅਫਸਰਾਂ ਦੇ ਧਿਆਨ 'ਚ ਲਿਆਉਣਾ। ਜੇ ਵੀਡੀਓ ਤੁਸੀਂ ਦਿਖਾ ਰਹੇ ਹੋ, ਕਹਿੰਦੇ ਉਸ ਸਮੇਂ ਦੇ ਵਿੱਚ ਸਾਹਮਣੇ ਹੀ ਅਫਸਰ ਨੂੰ ਫੋਨ ਲਾਇਆ ਜਾ ਸਕਦਾ ਜਾਂ ਸੌ ਨੰਬਰ ਤੇ ਲਾਇਆ ਜਾ ਸਕਦਾ। ਜੇ ਫਿਰ ਵੀ ਕੋਈ ਚੁੱਕਦਾ ਨਹੀਂ, ਫਿਰ ਮੀਡੀਆ ਨੂੰ ਕਾਲ ਕੀਤੀ ਜਾ ਸਕਦੀ ਹੈ। ਸਾਰਾ ਕੁਛ ਹੈ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆ ਸਕਦਾ ਹੈ। ਇਸੇ ਤਰ੍ਹਾਂ ਜਿਸ ਤਰ੍ਹਾਂ ਚੌਧਰੀ ਸਾਹਿਬ ਨਾਲ ਮੈਂ ਗੱਲਬਾਤ ਕੀਤੀ ਹੈ ਵੀ ਸੋਸ਼ਲ ਐਕਟਿਵਿਸਟ ਨੇ ਜਿਹੜੇ ਲੋਕ ਹੈ ਫੇਸਬੁੱਕ ਦੇ ਉੱਤੇ, ਯੂਟਿਊਬ ਦੇ ਉੱਤੇ ਭਲਾਈ ਦੇ ਕੰਮ ਕਰਦੇ ਆ ਜਾਂ ਕਿਤੇ ਕੋਈ ਨਸ਼ਿਆਂ ਨੂੰ ਫੜਨ ਦੀ ਗੱਲ ਕਰਦੇ ਆ, ਜਦੋਂ ਅਸੀਂ ਉਹਨਾਂ ਨੂੰ ਫੋਨ ਕਰਕੇ ਕਹਿੰਦੇ ਤੁਹਾਡੇ ਵੀਡੀਓ ਨੂੰ ਅਸੀਂ ਚੈਨਲ ਤੇ ਚਲਾਉਣਾ, ਤਾਂ ਕਿਤੇ ਨਾ ਕਿਤੇ ਉਹ ਹੱਥ ਖੜੇ ਕਰਦੇ ਆ ਵੀ ਨਹੀਂ, ਇਹ ਸਾਡਾ ਆਪਣਾ ਕੰਟੈਂਟ ਹੈ। ਇਹ ਕੰਟੈਂਟ ਜਿਹੜਾ ਲੋਕ ਭਲਾਈ ਲਈ ਕੰਟੈਂਟ ਵਰਤਿਆ ਜਾਂਦਾ, ਉਹ ਆਪਣਾ ਕਦੇ ਨਹੀਂ ਹੁੰਦਾ। ਉਹ ਲੋਕਾਂ ਦੀ ਸੇਵਾ ਦੇ ਵਿੱਚ ਕੋਈ ਵੀ ਚਾਹਵੇ ਉਹਨੂੰ ਚਲਾ ਕੇ ਦਿਖਾ ਸਕਦਾ, ਤਾਂ ਜੋ ਸਾਡਾ ਪੰਜਾਬ ਆ ਜਿਹੜਾ ਸਿੱਧੇ ਰਸਤੇ ਤੇ ਸਾਡੀ ਨੌਜਵਾਨ ਪੀੜ੍ਹੀ ਪਵੇ। ਤੇ ਇਹ ਜਿਹੜੇ ਨਸ਼ੇ ਨਸ਼ਾ ਵੇਚਣ ਵਾਲੇ ਲੋਕ ਨੇ, ਸੌਦਾਗਰ ਨੇ, ਇਹਨਾਂ ਦੇ ਗਿਰੇਬਾਨ ਤੱਕ ਸਾਡੀ police ਪਹੁੰਚੇ, ਸਾਡੀ ਸਰਕਾਰ ਪਹੁੰਚੇ। ਤੇ ਫਿਰ ਅਸੀਂ ਵੀ ਬੇਨਤੀ ਕਰਦੇ ਹਾਂ ਕਿਤੇ ਨਾ ਕਿਤੇ ਜਿਵੇਂ ਝੋਟੇ ਨੇ ਕੱਲ ਜੋ ਵੀ ਉਹ ਹਾਦਸਾ ਹੋਇਆ ਵੀਡੀਓ 'ਚ ਆਪਾਂ ਦੇਖਿਆ, ਉਹਦੇ ਵਿੱਚ ਉਹਦੇ ਵੀ ਸੱਟ ਲੱਗ ਸਕਦੀ ਹੈ ਜਾਂ ਉਹਨਾਂ ਦੇ ਹੱਥੋਂ ਕੋਈ ਹੋਰ ਵੀ ਇਦਾਂ ਦਾ ਹਾਦਸਾ ਹੋ ਸਕਦਾ, ਫਿਰ ਲੈਣੇ ਦੇ ਦੇਣੇ ਪੈ ਜਾਣਗੇ। ਕਿਤੇ ਨਾ ਕਿਤੇ ਸਰਕਾਰ ਅੱਖਾਂ ਖੋਲੇ, ਇਹ ਨੌਜਵਾਨਾਂ ਦੀ ਮਦਦ ਕਰੇ, ਨੌਜਵਾਨ ਮਿਲ ਕੇ police ਦੇ ਨਾਲ ਮਿਲ ਕੇ, police ਅਧਿਕਾਰੀਆਂ ਦੇ ਨਾਲ ਮਿਲ ਕੇ ਤੇ ਇਹ ਜਿਹੜਾ ਨਸ਼ੇ ਆ ਜਿਹੜੀ ਇਹਨੂੰ ਠੱਲ ਪਾਈ ਜਾ ਸਕਦੀ ਹੈ, ਤਾਂ ਹੀ ਸਾਡਾ ਪੰਜਾਬ ਰੰਗਲਾ ਬਣ ਸਕਦਾ।